ਹਾਂਜੀ ਸਰੋਤਿਓ, ਸੱਜਣੋ, ਮਿੱਤਰੋ, ਪਿਆਰਿਓ, ਇੱਕ ਬਹੁਤ ਵਧੀਆ ਵੀਡੀਓ ਅੱਜ ਤੁਹਾਡੇ ਨਾਲ ਸਾਂਝ ਪਾਵਾਂਗੇ। ਬਾਈ ਜੀ, ਘਲ੍ਹਾੜੀ ਇੱਥੇ ਚੱਲਦੀ ਹੈ?
ਹਾਂ ਜੀ।
ਸ਼ੁਰੂ ਕਰਤੇ ਕੰਮ ਕਿ ਨਹੀਂ?
ਹਾਂ ਜੀ, ਹਾਂ ਜੀ।
ਕਰਤੇ ਸ਼ੁਰੂ?
ਸ਼ੁਰੂ ਹੋ ਗਿਆ।
ਲਓ ਜੀ, ਕਹਿੰਦੇ ਸ਼ੁਰੂ ਕਰਤੇ ਕੰਮ। ਇੱਕ ਘਲ੍ਹਾੜੀ ਬਾਪੂ ਜੀ ਚਲਾਉਂਦੇ ਨੇ, ਪਿੰਡ ਦੁਸਾਰਨਾ ਜੀ। ਹੈਂ, ਬਹੁਤ ਵਧੀਆ ਵੀਡੀਓ ਹੋਣ ਜਾ ਰਿਹਾ। ਕੱਲੀ ਕੱਲੀ ਗੱਲ ਦੇਖਣ ਵਾਲੀ ਹੋਣੀ ਹੈ, ਬਹੁਤ ਵਧੀਆ ਨਜ਼ਾਰੇਦਾਰ। ਓ ਬੱਲੇ, ਸਤਿ ਸ੍ਰੀ ਅਕਾਲ ਬਾਪੂ ਜੀ। ਓ ਬੱਲੇ, ਡਟ ਗਏ ਤੁਸੀਂ ਤਾਂ। ਹੈਂ, ਲੈ ਲੈ ਲੈ, ਪੈ ਗਿਆ ਕੁੰਡਾ ਹੈ। ਓ ਬੱਲੇ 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 ਬੱਲੇ, ਐ ਤੇਰੇ ਨਜ਼ਾਰੇਦਾਰ ਹੈ। ਕਦ ਤੇ ਸ਼ੁਰੂ ਕਰਿਆ?
ਬਸ ਹੁਣੇ ਸ਼ੁਰੂ ਕਰਿਆ ਜੀ, ਬਸ ਥੋੜ੍ਹੀ ਦੇਰ।
ਨਹੀਂ, ਇਸ ਵਾਰ ਦਾ?
ਹਾਂ।
ਐਤਕੀਂ ਦੀ ਪਹਿਲਾ ਦਿਨ ਅੱਜ?
ਨਾ, ਨਾ।
ਹਾਂ।
ਬਸ 16 ਤਰੀਕ ਦੀ ਸ਼ੁਰੂ ਕਰੀ।
16 ਤਰੀਕ ਦੀ ਸ਼ੁਰੂ ਕੀਤੀ ਹੋਈ ਹੈ।
ਹਾਂ।
ਬਾਪੂ, ਨਾਂ ਕਿਆ ਤੁਹਾਡਾ?
ਅਮਰੀਕ ਸਿੰਘ।
ਅਮਰੀਕ ਸਿੰਘ। ਘਲ੍ਹਾੜੀ ਵਾਲਾ ਹੈ ਕਿ ਘਲਾੜੇ ਵਾਲਾ?
ਘਲ੍ਹਾੜੀ।
ਘਲ੍ਹਾੜੀ?
ਹਾਂ, ਉਹ ਘਲਾੜਾ। ਘਲਾੜੇ ਮਾ ਫਰਕ ਹੁੰਦੀ ਆ।
ਕਿਆ ਫਰਕ ਹੁੰਦਾ?
ਘਲ੍ਹਾੜੀ ਤੇ ਉਹਦੇ ਘਰ ਵਾਲੀ। ਘਲਾੜ ਘਲਾੜਾ ਹੀ ਹੁੰਦਾ।
ਬਾਪੂ, ਓ ਬੱਲੇ ਤੇਰੇ, ਹੈਂ? ਘਲ੍ਹਾੜੀ ਘਲਾੜੇ ਦੀ ਘਰ ਵਾਲੀ ਹੁੰਦੀ ਹੈ।
ਹੋਰ?
ਓ ਬੱਲੇ ਤੇਰੇ। ਇੱਧਰਲੇ ਪਾਸੇ ਦੇਖੋ ਜੀ ਜੁਗਾੜ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ ਜੀ? ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਵਾਹ ਜੀ ਵਾਹ। ਜੱਗਾ ਹੈ? ਜੱਗੇ ਮਾਰਿਆ ਲਾਇਲਪੁਰ ਡਾਕਾ ਹੈ। ਉਹ ਵਾਲਾ ਜੱਗਾ ਇਹ?
ਨਾ, ਨਾ, ਮੈਂ ਤਾਂ ਹੋਰ ਆ ਯਾਰ।
ਇਹ ਹੋਰ ਹੈ?
ਇਹ ਗੁੜ ਵਾਲਾ ਜੀ ਜੱਗਾ।
ਇਹ ਗੁੜ ਵਾਲਾ ਜੱਗਾ। ਜੱਗਾ ਗੁੜ ਵਾਲਾ। ਜੱਗੇ, ਕਿਆ ਜੁਗਾੜ ਲਾਇਆ ਇਹ?
ਇਹ ਜੁਗਾੜ ਬਹੁਤ ਵਧੀਆ ਲਾਇਆ ਵਾ।
ਅੱਛਾ, ਤੇਲ ਤੂਲ ਦਿੱਤਾ ਹੋਇਆ ਇਹਨੂੰ, ਹੈ ਨਾ?
ਤੇਲ ਲਾ ਕੇ ਰੱਖਦੇ ਸੀ, ਰਵਾਂ ਰਹਿੰਦਾ ਇਹ।
ਹਾਂ, ਵਾਹ ਜੀ ਵਾਹ।
ਜੇ ਤੇਲ ਦਊਂਗੇ ਤਾਂ ਹੀ।
ਨਹੀਂ, ਦੋ ਬੰਦੇ, ਤਿੰਨ ਬੰਦੇ ਚਾਹੀਦੇ ਕੜਾਹਾ ਚੱਕਣ ਨੂੰ, ਤਿੰਨ ਬੰਦੇ।
ਹਾਂ, ਇਹਦੇ ਨਾਲ ਕੰਮ ਸੁਖਾਲਾ।
ਇੱਕ ਬੰਦਾ ਚੱਕਦਾ ਇਹਨੂੰ ਬਸ, ਦੋ ਬੰਦੇ ਸਾਰ ਦਿੰਦੇ।
ਚਲੋ, ਗੁੜ ਦੀ ਗੱਲ ਕਰਦੇ ਆ ਹੁਣ ਫਿਰ। ਬਾਪੂ, ਗੰਨਾ ਆਪਣਾ?
ਹਾਂਜੀ, ਗੰਨਾ।
ਕੁਆਲਿਟੀ?
ਕੁਆਲਿਟੀ 85।
85।
ਹਾਂਜੀ।
ਤੇ ਇੱਕ ਨੰਬਰ?
ਪਿਓਰ 85।
ਪਿਓਰ 85 ਹੈ?
ਹਾਂ।
ਲਓ ਜੀ, ਆਹ ਦੇਖੋ ਜੀ, ਆਹ ਬਾਪੂ ਲੱਗਿਆ ਹੋਇਆ। ਬਾਪੂ, ਫੌੜੀ ਕਹਿੰਦੇ ਨੇ, ਫੌੜੀ? ਆ ਕੇ ਚੈੱਕ ਕਰਨ ਲੱਗਿਆ?
ਹੈਂ?
ਆ ਕੇ ਚੈੱਕ ਕਰਦੇ ਉਂਗਲੀ ਲਾ ਕੇ।
ਹੱਦ ਕਰਤੀ। ਸਭ ਨੂੰ ਪਤਾ ਕਿਆ ਚੈੱਕ ਹੁੰਦਾ।
ਨਾ, ਉਂਗਲੀ ਜੀ ਨਾਲ ਰੋੜੀ ਚੈੱਕ ਕਰਨਾ, ਰੋੜੀ।
ਹਾਂ, ਹਾਂ, ਰੋੜੀ।
ਬਣੀ ਕਿ ਬਣੀ ਨਹੀਂ?
ਬਣ ਗਈ। ਲੈ ਵੀ ਹੁਣ ਪਿੱਛੇ ਹਟ ਜਾ।
ਲਓ ਜੀ, ਕਹਿੰਦਾ ਹਟ ਜਾਓ ਪਿੱਛੇ ਨੂੰ। ਆ ਲਓ ਜੀ, ਪੈਣ ਲੱਗਿਆ ਜੀ। ਆ ਜਾਓ ਜੀ, ਆ ਜਾਓ। ਬਸ, ਬਸ। ਓ ਬੱਲੇ ਬੱਲੇ। ਜਿੱਦਾਂ ਲੈਂਟਰ ਪੈਂਦਾ ਨਾ, ਕੌਡੀ ਪੈਂਦੀ ਬਾਪੂ, ਪਿਛਲੀ ਵਾਰੀ ਕੌਡੀ ਪਾਈ ਤੀ। ਹੈਂ?
ਸਾਰੇ ਪਾ ਲਈ ਹੈ।
ਆਏ, ਐਤਕੀਂ ਵੀ ਪਾਊਗੀ। ਦੇਖੀ ਚੱਲ। ਹੁਣ ਚੱਲ, ਆ ਲਓ ਜੀ, ਚੱਲ ਪਿਆ ਜੀ। ਜੱਗੇ ਨੇ ਘੁਮਾਤਾ ਜੀ ਹੈਂਡਲ। ਆ ਲਓ ਜੀ, ਆ ਗਿਆ ਗੁੜ। ਓ ਬੱਲੇ ਬੱਲੇ, ਛਾਲਾਂ ਹੀ ਮਾਰਦਾ ਹੁੰਦਾ ਜੀ। ਬੱਲੇ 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 ਬੱਲੇ, ਨਜ਼ਾਰੇਦਾਰ, ਨਜ਼ਾਰੇਦਾਰ। ਆ ਲਓ ਜੀ, ਕੁੱਤਰ ਦਾ ਰਸ ਹੈ, ਰੌ, ਰੌ ਵੀ ਕਹਿ ਦਿੰਦੇ ਆ ਨਾ। ਟਾਈਮ ਸਿਰ ਆ ਗਿਆ ਬਾਪੂ ਅੱਜ ਮੈਂ, ਹੈਂ। ਕੜਾਹਾ ਉੱਤਰਦਾ ਦੇਖਣਾ ਤਾਂ ਮੈਂ ਟਾਈਮ ਸਿਰ ਆ ਗਿਆ ਜੀ। ਓ ਵਾਹ ਜੀ ਵਾਹ। ਪੈਂਦੀ ਪੂਰੀ ਕੌਡੀ ਬਾਪੂ, ਹੈ?
ਹਾਂ।
ਓ ਬੱਲੇ ਤੇਰੇ। ਆਹ ਦੇਖੋ ਜੀ, ਇੱਧਰਲੇ ਪਾਸੇ ਵੀ ਲਓ। ਪਿੰਡ ਦੁਸਾਰਨੇ ਆ ਜਾਓ, ਹੈ ਇੱਕ ਨੰਬਰ ਦਾ ਗੁੜ, ਬਿਲਕੁਲ ਸ਼ੁੱਧ ਕੁਆਲਿਟੀ। ਬਾਪੂ, 100% ਗਰੰਟੀ ਹੈ ਸ਼ੁੱਧ ਦੀ?
ਪਿਓਰ ਸ਼ੁੱਧ।
ਹੈਂ?
ਪਿਓਰ ਸ਼ੁੱਧ।
ਹੇਰਾ ਫੇਰੀ ਦਾ ਕੋਈ ਮਤਲਬ ਨਹੀਂ ਹੈਗਾ।
ਬਾਕੀ ਸਪਸ਼ਟੀਕਰਨ ਕਰ ਲਓ ਇਹਨਾਂ ਬੰਦਿਆਂ ਦੇ ਬੱਚੇ।
ਨਹੀਂ, ਬੰਦਿਆਂ ਤੇ ਵੀ ਕਰ ਲੂੰਗਾ, ਪਹਿਲਾਂ ਤੁਸੀਂ ਦੱਸੋ।
ਪਿਓਰ ਹੈ ਜੀ, ਹੈ।
ਬਿਲਕੁਲ ਪਿਓਰ?
ਬਸ ਆਹੀ ਕੰਮ ਕਰਦੇ ਪਹਿਲਾਂ ਦੇ ਹੀ।
ਸ਼ੁੱਧ?
ਹਾਂਜੀ, ਹਾਂ।
ਹੈਂ, ਆਹ ਲਓ ਜੀ, ਬਿਲਕੁਲ ਸ਼ੁੱਧ ਹੈ ਜੀ। ਉਹ ਲੈ ਪੈ ਗਈ ਕੌਡੀ।
ਕੰਮ ਭੁੱਲ ਗਿਆ ਤਾ ਇੱਕ।
ਕਿਆ ਭੁੱਲ ਗਿਆ ਤਾ? ਉਹ ਠਹਿਰ ਜਾ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਭੁੱਲ ਗਿਆ ਕੁਛ ਬਾਪੂ।
ਤੇਰੀ ਪਰ ਮੱਥਾ ਟੇਕਣਾ ਭੁੱਲ ਗਿਆ।
ਆ ਕੇ ਬਾਪੂ ਕਿਆ ਭੁੱਲ ਗਿਆ ਤਾ?
ਉਹ ਆ ਭੁੱਲ ਗਿਆ ਤੇ ਯਾਰ, ਮਾੜਾ ਕੰਮ ਜਿਹਾ ਇੱਕ ਸਾਫ਼ ਨਹੀਂ ਕਰਨਾ।
ਅੱਛਾ, ਉਹ ਭੁੱਲ ਗਿਆ ਤਾ। ਅਸਲੀ ਚੀਜ਼ ਰਹਿ ਗਈ ਤੀ। ਉਹ ਲਾਲਾ ਕਿਆ ਹੁੰਦਾ ਬਾਪੂ, ਲਾਲਾ? ਹੈਂ?
ਉਹ ਲਾਲਾ ਵੀ ਹੁੰਦਾ।
ਦੱਸ ਫਿਰ ਲਾਲਾ ਕਿਆ ਹੁੰਦਾ, ਜੇ ਸਾਡੇ ਸਰੋਤਿਆਂ ਨੂੰ ਵੀ ਪਤਾ ਲੱਗੇ ਲਾਲਾ ਕਿਆ ਹੁੰਦਾ। ਹੈਂ? ਕਿਆ ਹੁੰਦਾ ਲਾਲਾ? ਹਾਂ, ਇਹਨਾਂ ਨੂੰ ਪਤਾ ਲੱਗੇ, ਦੇਖਣ ਵਾਲਿਆਂ ਨੂੰ ਲਾਲਾ। ਹੈਂ? ਆ ਲਓ ਜੀ। ਆਹ ਦੇਖੋ ਜੀ, ਕੱਢਤੀਆਂ ਭਾਫਾਂ। ਨਵਾਂ ਰੋਹ ਆ ਗਿਆ ਹੈ। ਇੱਧਰ ਤੇ ਝੋਕ ਲੱਗੂਗੀ।
ਹਾਂ, ਝੋਕ ਲਾ ਦਾਂਗੇ।
ਲਾਓ ਜੀ ਝੋਕ ਫਿਰ। ਆਹ ਦੇਖੋ ਜੀ, ਝੋਕ ਪਰ, ਝੋਕ ਪਰ ਬੈਠ ਗਏ ਬਾਈ ਜੀ। ਐਂ ਏਦਾਂ ਬੈਠੇ ਨੇ ਝੋਕ ਪਰ, ਹੈਂ। ਇਹਨੂੰ ਕਿਆ ਕਹਿੰਦੇ? ਝੋਕਾ ਕਹਿੰਦੇ ਇਹਨੂੰ, ਜਿਹੜਾ ਝੋਕ ਪਰ ਬੈਠਦਾ? ਜਿਹੜਾ ਝੋਕ ਪਰ ਬੈਠਦਾ, ਝੋਕਾ ਹੁੰਦਾ?
ਝੋਕਣੇ ਵਾਲਾ।
ਝੋਕਣੇ ਵਾਲਾ ਹੈ, ਝੋਕਾ ਵੀ ਕਹਿ ਲੈ ਭਾਵੇਂ। ਜੋ ਮਰਜ਼ੀ ਕਹੀ ਚਲੋ। ਹੈਂ?
ਅਸਲੀ ਪਕਾਵਾ ਝੋਕਾ ਹੀ ਹੁੰਦਾ ਜੀ।
ਹਾਂਜੀ?
ਜਿਹੜਾ ਅਸਲੀ ਪਕਾਵਾ ਗੁੜ ਝੋਕਾ ਹੀ ਹੁੰਦਾ।
ਅੱਛਾ, ਪਕਾਵਾ, ਗੁੜ ਪਕਾਵਾ ਹੈ, ਝੋਕਾ ਅਸਲੀ ਪਕਾਵਾ। ਜਿਹੜਾ ਝੋਕਾ ਹੁੰਦਾ, ਉਹ ਅਸਲੀ ਪਕਾਵਾ ਉਹੀ ਹੁੰਦਾ, ਕਿਉਂਕਿ ਉਹਨੂੰ ਪਤਾ ਕਿੰਨਾ ਪਾਉਣਾ ਹੈ।
ਹਾਂ, ਹਾਂ, ਕਿੰਨਾ ਸੇਕ ਲਾਉਣਾ, ਹਾਂ, ਕਿੰਨਾ ਸੇਕ ਲੱਗਣਾ।
ਉਹਦੇ ਹਿਸਾਬ ਨਾਲ ਬਣਨਾ ਗੁੜ।
ਜਾਂ ਮੈਲ ਤਾਰਨੀ ਜਾਂ ਕਿੰਨਾ ਕੁ ਝੋਕਣਾ, ਜਾਂ ਗੁੜ ਪਾਉਣਾ ਜਾਂ ਕਿੰਨਾ ਝੋਕਣਾ। ਜਾਂ ਬਾਤ ਹੁੰਦੀ ਹੈ।
ਹਾਂ, ਕਹਿੰਦੇ ਜੀ ਅਸਲੀ ਪਕਾਵਾ ਜਿਹੜਾ ਨਾ ਜੀ ਝੋਕਾ ਹੁੰਦਾ। ਬਾਈ, ਕਿਆ ਨਾਂ ਤੁਹਾਡਾ ਝੋਕੇ ਦਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਲੈ ਜੀ, ਝੋਕਾ ਝੋਕਾ ਕਹਿ ਕੇ ਆਵਾਜ਼ ਮਾਰੀ ਕਦੀ ਕਿਸੇ ਨੇ?
ਨਹੀਂ, ਨਹੀਂ ਜੀ, ਮੈਂ ਤਾਂ ਇੱਕ ਕਰਦਾ ਹੁੰਦਾ ਯਾਰ।
ਹੈਂ?
ਝੋਕਾ ਮੈਨੂੰ ਤਾਂ, ਮੈਂ ਤਾਂ ਕਹੂੰਗਾ ਕੰਮ ਕਰ।
ਅੱਜ ਫਿਰ ਤੇ ਝੋਕਾ ਬਣਾ ਦਿਆ ਤੈਨੂੰ।
ਹਾਂ, ਹਾਂ, ਝੋਕਾ ਬਣਾ, ਕੋਈ ਗੱਲ
ਅੱਜ ਤੇ ਝੋਕਾ ਬਣਾ ਦੇ ਜੱਗੇ ਇਹਨਾਂ ਨੂੰ। ਹੈ ਵੀ? ਉਹ ਬੱਲੇ, ਦੇਖੋ ਜੀ, ਆਹ ਹਾਸਾ, ਪਿਆਰ, ਮੁਹੱਬਤ ਕਿੱਥੇ ਲੱਭਣਾ ਹੈ?
ਹਾਂ ਜੀ, ਹਾਂ।
ਹੈਂ, ਨਜ਼ਾਰੇ ਦਾ।
ਝੋਕੇ ਯਾਰ ਝੋਕਣੇ ਮਾ ਫਰਕ ਹੈ।
ਅੱਛਾ, ਕਿਆ ਫਰਕ ਹੈ ਝੋਕਣੇ ਮਾ ਤੇ ਝੋਕੇ ਮਾ?
ਉਹਨੂੰ ਕਿਹਾ
ਜਾਂਦਾ ਜਿਹੜਾ ਕੋਈ ਕੰਮ ਨਹੀਂ ਕਰਦਾ।
ਕੰਮ ਨਹੀਂ।
ਅੱਛਾ, ਜਿਹੜਾ ਝੋਕਾ।
ਇਹ ਸਿਆਣੇ ਬੰਦਿਆਂ ਨੂੰ ਪਤਾ ਵੀ ਝੋਕਣਾ ਕਿਆ ਹੁੰਦਾ।
ਝੋਕਣਾ ਹੁੰਦਾ ਜਿਹੜਾ ਕੋਈ ਬੰਦਾ ਕੰਮ ਨਹੀਂ ਕਰਦਾ, ਵਿਹਲਾ ਰਹਿੰਦਾ ਸਾਰਾ ਦਿਨ।
ਉਹਨੂੰ ਝੋਕਣਾ ਕਹਿੰਦੇ ਆ।
ਉਹਨੂੰ ਝੋਕਣਾ, ਝੋਕਾ ਹੁੰਦਾ ਜਿਹੜਾ ਗੁੜ ਪਕਾਉਣ ਜਾਣਦਾ ਹੈ।
ਅੱਛਾ।
ਤਜਰਬਾ ਉਹਨੂੰ, ਕਿੰਨਾ ਰਸ ਪੈਣਾ ਇਹਦੇ ਵਿੱਚ, ਕਦ ਹੀ ਗੁੜ ਤਾਰਨਾ।
ਠੀਕ ਹੈ।
ਰੋੜੀ ਬਣਾ ਕੇ।
ਇਹ ਫਿਰ ਝੋਕਣਾ ਨਹੀਂ ਹੈਗਾ, ਝੋਕਾ ਹੈਗਾ।
ਇਹ ਝੋਕਾ ਹੈ।
ਲੈ ਵੀ ਝੋਕੇ, ਗੱਲ ਬਣ ਗਈ ਪੱਕੀ ਹੈ, ਨਾਂ ਪੈ ਗਿਆ ਅੱਜ ਝੋਕਾ। ਓ ਵਾਹ ਜੀ ਵਾਹ।
ਫਰਕ ਹੁੰਦਾ।
ਹੈਂ?
ਝੋਕੇ ਝੋਕਣੇ ਦਾ ਫਰਕ ਹੁੰਦਾ।
ਆਹ ਦੇਖੋ ਜੀ, ਐਕਣਾ ਹੁੰਦਾ ਜੀ ਕੰਮ।
ਇਹ ਲਾਲੇ ਤੇ
ਲੈ ਜੀ, ਗੁੜ ਦਾ ਰੰਗ ਦੇਖੋ ਜੀ, ਕਿਆ ਨਜ਼ਾਰੇਦਾਰ ਰੰਗ ਹੈ ਗੁੜ ਦਾ। ਆ ਬਾਪੂ, ਗੁੜ ਪਰ ਮਲਾਈ ਵੀ ਆਂਦੀ ਇੱਧਰਲੇ ਪਾਸੇ ਆਹ।
ਕਿਆ ਜੀ?
ਆਹ ਜੰਮ ਰਿਹਾ, ਅੱਛਾ।
ਜੰਮਦਾ ਹੈ।
ਹਾਂ, ਪਿਓਰ ਹੈ ਇਹ।
ਹਾਂ, ਜੰਮ।
ਹੈਂ? ਪਿਓਰ ਦੀ ਨਿਸ਼ਾਨੀ ਹੈ ਇਹ। ਆ ਕਹਿੰਦੇ ਜੀ, ਇਹ ਮਲਾਈ ਜੀ ਦੇਖੋ ਜੀ, ਮੈਂ ਤੁਹਾਨੂੰ ਦਿਖਾਨਾ। ਕਹਿੰਦੇ ਪਿਓਰ ਗੁੜ ਦੀ ਨਿਸ਼ਾਨੀ ਹੈ ਜੀ ਇਹ। ਆ ਵਿੱਚ ਵਿੱਚ ਨੂੰ ਰੰਗ ਵੀ ਝਾਤੀਆਂ ਮਾਰਦਾ ਲਾਲ ਲਾਲ ਜਿਹਾ।
ਹੈਂ?
ਆਹ ਲਾਲੀ ਜੀ ਕਾ ਝਾਤੀ ਮਾਰਦੀ
ਨਾ, ਨਾ, ਇਹਦਾ ਗੁੜ ਦੀ
ਇਹ ਲਾਲਾ ਹੁੰਦਾ, ਲਾਲਾ। ਹੈ ਲਾਲਾ?
ਇਹ ਗੁੜ ਦੀ ਹੁੰਦੀ ਹੈ, ਹੁਣ ਇਹਦੀ ਵਢਾਈ ਹੋ ਰਹੀ ਹੈ।
ਲਾਲੇ ਤੇ ਹੁਣ ਵੱਢ ਹੋ ਜਾਣਾ, ਵੱਢ ਕੇ ਫਿਰ ਇਹਨੇ ਜੰਮ ਜਾਣਾ।
ਅੱਛਾ, ਪਹਿਲਾਂ ਵੱਢ ਹੋਣਾ ਲਾਲੇ ਤੇ।
ਲਾਲਾ ਹੁੰਦਾ ਪਹਿਲਾਂ।
ਅੱਛਾ। ਆ ਲਓ ਜੀ, ਪਹਿਲਾਂ ਲਾਲਾ ਹੁੰਦਾ ਜੀ, ਫਿਰ ਲਾਲੇ ਤੇ ਬਾਅਦ ਕਹਿੰਦੇ ਇਹਨੂੰ ਵੱਢਣਾ।
ਪਹਿਲਾਂ ਵੱਢੇ ਤੇ ਬਾਅਦ ਫਿਰ ਇਹ ਗੁੜ ਬਣ ਜਾਂਦਾ।
ਹਾਂ, ਦੇਖੋ ਜੀ।
ਅੱਗੇ ਨੂੰ ਹੱਥੀਂ ਦੇ ਵੱਢੇ ਕਰਦੇ ਤੇ, ਹੱਥੀ ਹੁੰਦੀ ਸੀ।
ਹਾਂ।
ਲੱਕੜੀ ਦੀ।
ਅੱਛਾ।
ਹਾਂ, ਹੱਥੀਂ ਦੇ ਵੱਢੇ ਕਰਦੇ ਤੇ।
ਵਾਹ ਜੀ ਵਾਹ, ਵਾਹ ਜੀ ਵਾਹ।
ਹੱਥੀਆਂ ਖਤਮ ਹੋ ਗਈਆਂ।
ਬਾਪੂ ਦਾ ਪੂਰੀ ਦੂਆ ਆ ਗਿਆ ਜ਼ਮਾਨਾ ਨਾ।
ਜ਼ਮਾਨਾ ਦੂਆ ਆ ਗਿਆ ਹੁਣ। ਹਾਂ। ਬੱਲੇ ਹੱਥੀ ਹੁੰਦੀ ਸੀ।
ਅੱਛਾ।
ਹਾਂ।
ਹੱਥੀਂ ਕਿਆ ਕਰਦੀ ਸੀ?
ਹੱਥੀਂ ਕਾ ਵੱਢਦੇ ਹੁੰਦੇ ਤੇ ਉਹਨੂੰ।
ਹੱਥੀਂ ਨਾਲ ਵੱਢਦੇ ਹੁੰਦੇ ਤੇ, ਅੱਛਾ।
ਲੱਕੜੀ ਦੀ ਹੁੰਦੀ ਸੀ ਉਹ।
ਲੱਕੜ ਦੀ ਹੁੰਦੀ ਸੀ ਉਹ?
ਹਾਂ।
ਤੁਹਾਡੇ ਵਾਲੀ ਹੱਥੀ ਹੈਗੀ ਤੁਹਾਡੇ ਕੋਲ? ਕਿੱਥੇ ਗਈ?
ਹੈਂ? ਸਾਡੇ ਕੋਲ ਨਹੀਂ ਹੈਗੀ।
ਹੁਣ ਨਹੀਂ ਹੈਗੀ?
ਹੁਣ ਤਾਂ ਤਰਖਾਣੇ ਮਰ ਗਏ ਜਿਹੜੇ ਬਣਾਉਂਦੇ ਤੇ।
ਤਰਖਾਣੇ ਮਰ ਗਏ ਜਿਹੜੇ ਬਣਾਉਂਦੇ ਤੇ। ਲਓ ਜੀ, ਕਹਿੰਦਾ ਤਰਖਾਣੇ ਬਾਪੂ ਕਹਿੰਦਾ ਮਰ ਗਏ। ਆਹ ਦੇਖੋ ਜੀ ਇੱਧਰਲੇ ਪਾਸੇ। ਇਹਨੂੰ ਕਿਆ ਕਹਿੰਦੇ ਜਿਹੜਾ ਪਾਉਂਦਾ ਰਸ?
ਹੈਂ?
ਉਹ ਤਾਂ ਝੋਕਾ ਹੋ ਗਿਆ। ਝੋਕਾ ਬਦਲ ਗਿਆ, ਜੱਗਾ ਝੋਕਾ ਬਣ ਗਿਆ।
ਹਾਂ।
ਇੱਧਰ ਹੁਣ ਆਹ ਜਿਹੜਾ ਰਸ ਪਾ ਰਿਹਾ ਕੱਢ ਕੇ, ਇਹਨੂੰ ਕਿਆ ਕਹਿੰਦੇ?
ਬਾਹਰ ਨਾ ਗੇਰ।
ਬਾਹਰ ਨਾ ਗੇਰ।
ਓਏ, ਜੱਗੇ, ਤੈਂ ਪਾਉਣਾ ਤਾਂ ਯਾਰ।
ਤੂੰ ਯਾਰ। ਹਾਂ। ਤੇਰਾ ਚਿੱਕੜ ਕਰ ਦੇਣਾ।
ਤੈਂ ਤਾਂ ਚਿੱਕੜ ਕਰਤਾ, ਮੈਂ ਉਹ ਦੇਖਦਾ ਸੀ ਉਹਨੇ ਕਿਆ ਕਰਤਾ ਇਹਦਾ।
ਹਟ ਜਾ ਯਾਰ। ਹਟ ਜਾ, ਹਟ ਜਾ।
ਬਾਈ, ਇੱਕ ਦੋ ਪੀਪੇ ਪਾ ਦੇ, ਬਾਕੀ ਮੈਂ ਬਾਹਰ ਨਿਕਲ ਗਿਆ।
ਬਸ ਕਰ, ਰਹਿਣ ਦੇ। ਉਹ ਕਿੱਥੇ ਨਿਕਲ ਗਿਆ?
ਲੈ ਜੀ ਲੈ, ਐਕਣਾ ਵੀ ਪੰਗਾ ਪੈ ਜਾਂਦਾ ਹੁੰਦਾ ਬਾਪੂ।
ਹੈਂ?
ਐਕਣਾ ਪੰਗਾ ਵੀ ਪੈ ਜਾਂਦਾ ਹੁੰਦਾ।
ਸਭ ਕੁਝ ਹੁੰਦਾ, ਬਾਲ ਪਟਾਈ ਹੋ ਜਾਂਦੇ ਆ।
ਇਹਦੇ ਬਾਲ
ਕੱਪੜੇ ਵੀ ਖਰਾਬ।
ਅੱਛਾ, ਬਾਲ ਪਟਾਈ ਵੀ ਹੋ ਜਾਂਦੇ ਆ।
ਹਾਂ।
ਮੈਨੂੰ ਨਾ ਖਿੱਚ ਲਈਂ ਕਿਤੇ ਬਾਪੂ।
ਨਾ, ਨਾ।
ਹੈਂ?
ਸਭ ਕੁਝ ਹੁੰਦਾ।
ਲਓ ਜੀ, ਇੱਥੇ ਰੌਣਕ ਲੱਗੀ ਹੋਈ ਹੈ ਜੀ ਦੁਸਾਰਨੇ ਪਿੰਡ ਦੇ ਵਿੱਚ ਅਮਰੀਕ ਸਿੰਘ ਦੀ ਘਲਾੜੀ ਤੇ। ਆਹ ਦੇਖੋ ਜੀ, ਪੈਂਦਾ ਝੋਕਾ। ਆਹ ਦੇਖੋ ਜੀ, ਸੇਕ ਪੂਰਾ। ਓ ਤੇਰੀ, ਓ ਤੇਰੀ।
ਪੜਾਕਾ ਮਾਰਦਾ, ਫੂਕ ਜਾਣਾ ਹੈ।
ਓਏ ਹੋਏ ਹੋਏ। ਇਹ ਮੇਰਾ ਸੰਦ ਸੰਦਾ ਫੂਕਣ ਲੱਗਿਆ ਤਾ। ਹੈਂ ਬਾਪੂ, ਇਹਦਾ ਮੇਰਾ ਸੰਦ ਸੰਦਾ ਸਭ ਫੂਕਣ ਲੱਗਿਆ ਤਾ।
ਪੜਾਕਾ ਮਾਰਦਾ, ਇਹਦੇ ਤੇ ਹਵਾ ਪੈ
ਅੱਛਾ, ਇੱਧਰ ਝਰਨਾ ਖਾਲੀ ਹੋ ਜਾਂਦਾ।
ਅੱਛਾ, ਇੱਧਰ ਤੇ ਹਵਾ ਪੈ ਜਾਂਦੀ ਆ। ਆਹ ਦੇਖੋ ਜੀ, ਇੱਧਰ ਤੇ ਸੁਰੰਗ ਵੀ ਜਾਂਦੀ ਇੱਕ। ਇਹ ਹਵਾ ਵਾਲੀ ਸੁਰੰਗ ਹੈ।
ਟਰਬੋ ਲਾਈ ਵੀ ਹੇਠਾਂ।
ਹੇਠਾਂ ਟਰਬੋ ਲੱਗੀ ਹੈ। ਲਓ ਜੀ, ਜਿੱਦਾਂ ਗੱਡੀਆਂ ਨੂੰ ਟਰਬੋ ਲੱਗਦੀ ਨੇ, ਕਹਿੰਦੇ ਟਰਬੋ ਲਾਈ ਹੋਈ ਹੈ। ਆਹ ਲਓ ਜੀ ਗੁੜ। ਇੱਧਰਲੇ ਪਾਸੇ ਹੁਣ ਆ ਜਾ ਬਾਪੂ ਵੱਲ ਨੂੰ।
ਗੁੱਸੇ ਮੈਂ ਆ ਗਈ ਸੀ।
ਘਲਾੜੀ, ਘਲਾੜੀ ਗੁੱਸੇ ਮਾ ਆ ਗਈ। ਬਾਪੂ, ਆਹ ਹੁਣ ਤਿਆਰ ਆ ਕੰਮ?
ਹੈਂ?
ਆਹ ਹੁਣ ਕੰਮ ਤਿਆਰ ਹੈ, ਨੇੜੇ ਜੇ ਪਹੁੰਚ ਗਿਆ ਕੰਮ ਹੈ ਗੁੜ ਦਾ।
ਹਾਂ।
ਅੱਛਾ, ਹੁਣ ਸਾਰੇ ਪਾਸੇ ਤੇ ਸਫਾਈ। ਜਦ ਕਹਿੰਦੇ ਗੁੜ ਵੱਢਣਾ, ਵੱਢਣਾ ਕਿਆ ਕਹਿੰਦੇ ਬਾਪੂ ਗੁੜ ਨੂੰ? ਗੁੜ ਵੱਢਣਾ ਕਹਿੰਦੇ ਹੋ ਕਿਆ? ਇਹ ਵੱਢ ਹੋ ਰਿਹਾ ਹੁਣ?
ਵੱਢਣਾ ਕਿਤੇ ਆ ਤਾਂ ਨਹੀਂ ਹੈ ਕਿ ਜੱਗਾ ਵੱਢਿਆ ਬੋਹੜ ਦੀ ਥਾਂ ਮੈਂ।
ਨਹੀਂ, ਨਹੀਂ, ਉਹ ਨਹੀਂ ਹੈ।
ਲਾਲਾ ਵੱਢਤਾ ਫਿਰ ਗੁੜ।
ਲਾਲਾ ਵੱਢਤਾ।
ਅੱਛਾ, ਲਾਲਾ ਵੱਢਤਾ।
ਹਾਂ।
ਉਹ ਜਿਹੜਾ ਤੁਸੀਂ ਪਹਿਲਾਂ ਫੌੜੀ ਚਲਾਈ ਤੀ, ਉਹ ਲਾਲਾ ਵੱਢਣਾ ਕਹਿੰਦੇ ਉਹਨੂੰ?
ਲਾਲਾ। ਜੇ ਨਾ ਵੱਢ ਹੋਇਆ ਤਾਂ ਇਹਦੇ ਵਿੱਚ ਜੰਮਦਾ ਨਹੀਂ ਹੈ, ਉਹ ਐਸੀ ਰਹੂਗਾ।
ਅੱਛਾ, ਉਹਨੂੰ ਵੱਢਣਾ ਜ਼ਰੂਰੀ ਹੈ। ਵੱਢਣਾ ਮਤਲਬ ਕਿ, ਵੱਢਣਾ ਮਤਲਬ ਚਲਾਣੀ, ਫੌੜੀ ਚਲਾ ਕੇ ਉਹਨੂੰ।
ਫੌੜੀ ਚਲਾਉਣੀ।
ਠੀਕ ਹੈ।
ਇਹ ਚੰਡਾ ਪੈਂਦਾ ਜੀ ਇਹ।
ਅੱਛਾ।
ਹਾਂ।
ਹਾਂ।
ਨਹੀਂ, ਲਾਲਾ ਪਿਆ ਰਹੂਗਾ, ਜੰਮਣਾ ਨਹੀਂ।
ਚੰਡਦੇ ਆ ਫਿਰ।
ਅੱਛਾ, ਉਹਨੂੰ ਚੰਡਦੇ ਆ ਫਿਰ ਜੀ। ਆਹ ਦੇਖੋ ਜੀ, ਬਾਪੂ ਅਮਰੀਕ ਸਿੰਘ ਦੁਸਾਰਨੇ ਪਿੰਡ ਗੁੜ ਬਣ ਰਿਹਾ ਜੀ, ਬਹੁਤ ਵਧੀਆ ਨਜ਼ਾਰੇਦਾਰ।
ਬਣ ਜੂਗਾ।
ਆਹ ਦੇਖੋ ਜੀ, ਇੱਧਰਲੇ ਪਾਸੇ ਕੜਾਹਾ ਪਿਆ, ਆਹ ਲਾਈ ਹੋਈ ਹੁੱਕ, ਜੁਗਾੜ ਬਣਾ ਤਿਆ ਵਧੀਆ। ਹਾਂਜੀ, ਇੱਥੇ ਤੇ ਹੈਂਡਲ ਘੁਮਾਉਂਦੇ ਆ। ਹੈਲੋ, ਓ ਬੱਲੇ ਓ ਤੇਰੇ, ਬੱਲੇ ਓ ਤੇਰੇ।
ਨਹੀਂ, ਉਹੀ ਬਣਾਊਂਗਾ ਅੱਗੇ। ਜੇ ਤਾਂ ਬਣਾਉਂਦੇ ਹੋਏ ਉਹ ਅਭੀ ਭਰੀਏ। ਬਣਾਉਂਦੇ ਆ?
ਖੰਡ ਬਣਾਉਂਦੇ ਆ ਉਹ। ਉਹ ਪਾਉਂਦੇ ਆ, ਉਹ ਤੁਹਾਨੂੰ ਪਤਾ ਹੋਰ।
ਮਸ਼ੀਨ ਤਾਂ ਫਿਰ ਕਿਤੇ ਹੋਰ ਪਤਾ ਕਰ।
ਉਹ ਮਸ਼ੀਨ ਤਾਂ ਮਿਲ ਜੂਗੀ, ਮਸ਼ੀਨ ਤਾਂ ਆ ਜੂਗੀ। ਮਸ਼ੀਨ ਦਾ ਕੋਈ ਚੱਕਰ ਨਹੀਂ। ਹਾਂ, ਖੰਡ ਤਾਂ
ਨਹੀਂ, ਦੇਸੀ ਖੰਡ ਦੀ ਗੱਲ ਕਰ ਰਹੇ?
ਦੇਸੀ ਖੰਡ ਹੈ ਜੀ।
ਦੇਸੀ ਖੰਡ ਤਾਂ ਅਸਲੀ।
ਦੇਸੀ ਖੰਡ ਦੀ ਕਰ ਰਹੇ ਸੀ।
ਉਹ ਗੱਲ ਸੁਣ, ਦੇਸੀ ਖੰਡ, ਦੇਸੀ ਖੰਡ ਨਾ ਪੈ ਜੂਗਾ ਢੋਲ ਜੀ, ਕੋਈ ਗੱਲ ਨਹੀਂ, ਪਰ ਇੱਧਰ ਤੇ ਤਾਂ ਵੇਲ ਮਿਲੇ, ਇੱਧਰ ਆਈ ਨਹੀਂ ਪੂਰਾ ਹੁੰਦਾ ਹੈਗਾ ਸਾਲਾ।
ਮੈਂ ਤੈਨੂੰ ਜਿਹੜੀ ਗੱਲ ਕਹਿਣਾ ਬਾਈ, ਮੈਂ ਕਹਿਣਾ ਵੀ ਆਪਾਂ ਨੇ ਅਜੇ ਨਹੀਂ ਛੇੜਾ ਛੇੜਨਾ, ਉਹ ਬਣਨੀ ਹੋਣੀ ਹੈ ਜੀ।
ਉਹ ਨਹੀਂ ਬਣਨੀ ਆ।
ਉਹ ਫਰਵਰੀ ਚ ਬਣਨੀ।
ਉਹ ਤਾਂ ਫੱਗਣ ਚ ਆਈ।
ਅੱਛਾ, ਚਲੋ।
ਅੱਛਾ, ਫਰਵਰੀ ਤੇ ਵੀ ਗਾਹਾਂ ਜਾ ਕੇ।
ਇਹ ਕੋਈ ਗੱਲ ਨਹੀਂ, ਬਣਨੇ ਨੂੰ ਕੋਈ ਚੱਕਰ ਨਹੀਂ ਹੈਗਾ, ਪੈ ਜੂਗੀ ਖੰਡ।
ਨਹੀਂ ਬਿੱਲੇ, ਜਿਹੜਾ ਗੰਨਾ ਆਇਆ ਇਹਦਾ, ਇਹਦੀ ਖੰਡ ਚਾਹੇ ਹੁਣ ਬਣਾ ਦੇ।
ਹਾਂ। ਹਾਂ, ਹੁਣ ਬਣਾ ਲੈ, ਇਹਦੀ ਬਣ ਜੂਗੀ।
ਇਹਦੀ ਬਣੂਗੀ।
ਬਣ ਜੂਗੀ ਖੰਡ।
ਜਿਹੜਾ ਇਹ ਮੁੰਡਾ ਹੈ, ਮਾਰੂ ਹੈ ਮੁੰਡਾ, ਪਾਣੀ ਨਹੀਂ ਲੱਗਿਆ ਬਾਈ, ਇਹਦੀ ਖੰਡ ਹੁਣ ਬਣ।
ਹਾਂ। ਹਾਂ, ਬਣ।
ਅੱਛਾ, ਜਿਹੜਾ ਮਾਰੂ ਹੈ, ਪਾਣੀ ਨਹੀਂ ਲੱਗਿਆ, ਉਹਦੀ ਖੰਡ
ਉਹਦੀ ਖੰਡ ਹੁਣ ਤਿਆਰ ਹੋ ਸਕਦੀ ਹੈ।
ਨਵੰਬਰ ਚ ਵੀ?
ਹਾਂ। ਇਹ ਆਹ ਹੁਣ ਗੁੜ ਦੇਖ ਲਿਓ। ਇਹ ਜਿਹੜੇ ਮਤਲਬ ਬੀਜੜ ਹੈ ਗੰਨਾ, ਉਹਦੀ ਖੰਡ ਨਹੀਂ ਛੇਤੀ ਬਣਦੀ।
ਅੱਛਾ।
ਆਹ ਮੁੰਡੇ ਦੀ ਖੰਡ ਬਣੂਗੀ, ਇਹਨੂੰ ਪਾਣੀ।
ਇਹਨੂੰ ਮੁੰਡਾ ਕਹਿੰਦੇ ਆ?
ਇਹਨੂੰ ਮੁੰਡਾ।
ਆਹ ਲਓ ਜੀ, ਮੁੰਡੇ ਤੇ ਕੈਮਰਾ ਮਾਰਦੇ ਜੀ, ਮੁੰਡਾ ਕਹਿੰਦੇ, ਬਾਪੂ ਕਹਿੰਦਾ ਇਹਨੂੰ। ਆਹ ਲਓ ਜੀ, ਇਹ ਮਾਰੂ ਹੈ, ਇਹਨੂੰ ਬੀਜੂ ਨਹੀਂ ਹੈਗਾ ਇਹ। ਇਹਦੀ ਖੰਡ ਕਹਿੰਦੇ ਬਣ ਸਕਦੀ ਹੈ ਬੜੀ ਵਧੀਆ। ਆਹ ਦੇਖੋ ਜੀ, ਕਿਆ ਸੋਹਣੇ ਗੰਨੇ ਆ, ਹੈਂ? ਵਾਹ ਜੀ ਵਾਹ। ਮੁੰਡਾ। ਉਹ ਇੱਧਰ ਤੇ ਕਿਆ ਹੁੰਦਾ? ਇੱਧਰ ਤੇ ਕਿਆ ਲਾਇਆ ਹੋਇਆ ਜੱਗੇ? ਆਹ ਸੁਰੰਗ ਕਿੱਧਰ ਨੂੰ ਜਾ ਰਹੀ ਹੈ?
ਇਹ SYL ਹੈ।
<laughs> ਨਹੀਂ, ਨਹੀਂ, SYL ਨਹੀਂ ਹੈ ਯਾਰ। SYL ਦਾ ਨਾਮ।
ਉਹ ਨਿਕਲਦਾ।
ਅੱਛਾ, ਉਹ ਉੱਥੇ ਜਾਂਦਾ, ਇੱਥੇ ਤੇ ਹੈ, ਪੈਪ ਪਾਇਆ ਹੋਇਆ ਵਿੱਚ।
ਪੈਪ ਪਾਇਆ ਹੋਇਆ ਸਿੱਧਾ ਨੇੜੇ।
ਬਾਪੂ, ਕੰਮ ਤੇਰੇ ਬੜੇ ਖਤਰਨਾਕ ਹੈ ਸਾਰੇ, ਹੈਂ?
ਪਾਪੇ ਆ ਜਾ, ਮੈਂ
ਅੰਡਰਗਰਾਉਂਡ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਉਹ ਲੈ ਲੈ, ਪੈ ਗਿਆ ਪੰਗਾ, ਪੈ ਗਿਆ ਪੰਗਾ ਵੀ।
ਹੋਰ ਨਾ ਝੋਕੀ, ਹੋਰ ਨਾ।
ਹੈਂ?
ਹੋਰ ਨਾ ਝੋਕੀ।
ਆਹ ਦੇਖੋ ਜੀ, ਬਾਪੂ ਦਾ ਹਾਰਾ ਹੈ, ਬਾਪੂ ਹਾਰਾ।
ਉਹ ਹਾਰਾ ਵੀ ਹੈਗਾ।
ਉਹ ਡੱਬੀ ਰੱਖਣੇ ਨੂੰ ਥਾਂ ਬਣਾਇਆ ਹੋਇਆ ਕੁੱਥੀ।
ਹਾਂ, ਹਾਂ, ਹਾਂ।
ਆਹ ਦੇਖੋ ਜੀ, ਡੱਬੀ ਰੱਖਣੇ ਨੂੰ ਵੀ ਬਣਾਈ ਹੋਈ ਥਾਂ ਬਾਪੂ ਨੇ। ਹਾਰਾ ਵੀ ਲਾਇਆ, ਦੇਸੀ ਜੁਗਾੜ ਹੈ ਜਮੀ।
ਜੱਗਾ ਨਹੀਂ।
ਲਓ ਜੀ, ਆਹ ਦੇਖੋ ਕੰਮ, ਬਾਪੂ ਦੇਖੋ ਕਿੱਦਾਂ ਨੱਠਿਆ ਫਿਰਦਾ, ਜਿੱਦਾਂ ਚਾਬੀ ਦੇ ਕੇ ਛੱਡਿਆ ਹੁੰਦਾ। ਲਿੰਕ ਕੱਢ ਤੇ ਹੈ। ਆਹ ਕਿਆ ਹੋਣ ਲੱਗਿਆ ਹੁਣ ਬਾਪੂ? ਸਫਾਈ?
ਮੈਲ ਆ ਗਈ, ਸਫਾਈ।
ਸਫਾਈ ਹੋਣ ਲੱਗੀ। ਆਏ ਹਾਏ ਹਾਏ।
ਬਸ ਕਾ ਚੱਕਰ ਲਾਈਆਂ ਵਾ।
ਦੇਖੋ ਜੀ, ਬਾਪੂ ਹੈ 101% ਇਮਾਨਦਾਰ। ਹੈ ਜੀ, ਗੁੜ ਮਿਲੂਗਾ ਤੁਹਾਨੂੰ ਬਿਲਕੁਲ ਸ਼ੁੱਧ। ਨਹੀਂ, ਕਿਆ ਕਹਿੰਦੇ ਬਾਪੂ ਦੇ ਗੁੜ ਬਾਰੇ, ਕਿਆ ਕਹਿੰਦੇ ਤੁਸੀਂ? ਕਿਆ ਨਾਂ ਕਿਆ ਤੁਹਾਡਾ?
ਮੇਰਾ ਨਾਂ ਜੀ ਬਿੱਲਾ ਬਲਵੀਰ ਸਿੰਘ, ਪਿੰਡ ਦੁਸਾਰਨਾ।
ਅੱਛਾ, ਬਾਪੂ ਦੇ ਗੁੜ ਬਾਰੇ ਕਿਆ ਕਹਿੰਦੇ?
ਬਾਪੂ ਦਾ ਗੁੜ ਤਾਂ ਜੀ ਇੱਕ ਨੰਬਰ ਹੈ। ਬਾਪੂ ਦੇ ਗੁੜ ਬਾਰੇ ਕਿਆ ਕਹਿਣਾ?
ਬਾਪੂ ਦਾ ਗੁੜ ਤਾਂ ਪਿਛਲੀ ਵਾਰੀ ਨਾ ਅਮਰੀਕਾ, ਕੈਨੇਡਾ, ਇੰਗਲੈਂਡ, ਦੂਰ ਦੂਰ ਪਹੁੰਚ ਗਿਆ।
ਟੱਕਾ ਜਮਾ ਵੀ ਨਾ ਲਾਈਂ ਯਾਰ।
ਹੈਂ?
ਟੱਕਾ ਜਮਾ ਵੀ ਨਾ ਲਾਈਂ।
ਬਾਪੂ ਤਾਂ ਪੂਰਾ ਫਿੱਟ ਹੈ।
ਅਸਲ 'ਚ ਜਿਹੜਾ ਬਾਹਰ ਗੁੜ ਬਣਾਉਂਦੇ ਆ ਜੀ, ਉਹਦਾ ਗੁਰਪੀਰ ਨਹੀਂ ਹੈ ਕੋਈ। ਹੁਣ ਜਿਵੇਂ ਬਣਦਾ ਏ, ਇਹਨਾਂ ਨੇ ਤਾਂ ਹੁਣ ਗੰਨਾ ਦੇਖਭਾਲ ਕੇ ਲਿਆਂਦਾ, ਮੂੰਢਾ ਪਿਛਲੇ ਸਾਲ ਵਾਲਾ ਜਿਹੜਾ ਬੀਜਿਆ ਵਾ ਹੁੰਦਾ, ਉਹਨੂੰ ਉੱਪਰ ਤੇ ਵੱਢ ਲੈਂਦੇ, ਦੁਬਾਰਾ ਫੁੱਟਦਾ, ਉਹਨੂੰ ਮੂੰਢਾ ਕਹਿੰਦੇ।
ਅੱਛਾ, ਆਹ ਜਿਹੜਾ ਪਿਆ।
ਜਿਹੜਾ ਪਿਆ, ਜਿਹੜਾ ਬੀਜੜ ਹੁੰਦਾ, ਉਹ ਪਿਛਲੇ ਸਾਲ ਦਾ ਬੀਜਿਆ ਵਾ, ਉਹਨੂੰ ਬੀਜੜ ਕਹਿੰਦੇ। ਜਿਹੜਾ ਇੱਕ ਸਾਲ ਪਹਿਲਾਂ ਬੀਜਿਆ ਤਾਂ ਉਹ ਪਹਿਲਾਂ ਵੱਢ ਲਿਆ ਉੱਪਰ ਤੇ, ਦੁਬਾਰਾ ਫੁੱਟਦਾ, ਉਹਨੂੰ ਮੂਢਾ ਏ, ਉਹ ਛੇਤੀ ਪੱਕਦਾ ਗੰਨਾ।
ਉਹ ਮੂਢਾ। ਲਓ ਜੀ।
ਛੇਤੀ ਮਿੱਠਾ ਬਣਦਾ ਉਹਦਾ। ਹੁਣ ਜਿਹੜੇ ਆਹ ਘਲਾੜੀਆਂ ਵਾਲੇ ਆ ਵੀਰ ਆਪਣੇ ਲੋਕਲ, ਜਿੱਥੇ ਹੁਣ ਪ੍ਰਵਾਸੀ ਬਾਹਰਲੇ ਬੈਠੇ ਆ ਉਹਨਾਂ ਨੇ ਇਹਨੂੰ ਪਤਾ ਹੀ ਨਹੀਂ ਵੀ ਮੂਢਾ ਦੇਖਣਾ, ਉਹਨੂੰ ਤਾਂ ਗੰਨਾ ਚਾਹੀਦਾ।
ਜੀ,
ਜੇ ਉਹਨਾਂ ਦਾ ਗੁੜ ਦਾ ਕਣ ਨਹੀਂ ਬਣਦਾ, ਜਿਵੇਂ ਇਹ 'ਚ ਹੁਣ ਕਣ ਹੈ, ਤੁਹਾਨੂੰ ਜਿਹਨੂੰ ਬੰਦੇ ਨੂੰ ਪਛਾਣ ਹੈ ਉਹ ਪਤਾ ਹੈ। ਹਾਂ। ਉਹਨਾਂ ਨੇ ਖੰਡ ਪਾ ਦੇਣੀ। ਹਾਂ। ਉਹਨਾਂ ਨੇ ਮਿੱਠਾ ਕਰ ਦੇਣਾ, ਕੱਚਾ ਗੁੜ ਹੁੰਦਾ ਉਹ। ਬਸ ਉਹਦਾ ਇਹ ਹੈ ਵੀ ਉਹਨੇ ਰਹਿਣਾ ਨਹੀਂ, ਉਹ ਤਾਂ ਬਸ 5-10 ਦਿਨ ਦੀ ਖੇਲ ਹੈ, ਉਸ ਤੋਂ ਬਾਅਦ ਖਰਾਬ ਹੈ ਉਹ।
ਆਹ ਲਓ ਜੀ, ਬੜੀ ਜਾਣਕਾਰੀ ਭਰਪੂਰ ਗੱਲ ਜਿਹੜੀ ਬਿੱਲਾ ਜੀ ਨੇ ਦੱਸੀ ਹੈ ਵੀ ਮੂਢਾ ਜਿਹੜਾ ਹੈਗਾ, ਹੈਂ ਜੀ, ਉਹਦਾ ਫਰਕ ਦੱਸਿਆ, ਔਰ ਇੱਥੇ ਤੁਹਾਨੂੰ ਸਹੀ ਚੀਜ਼ ਮਿਲੂਗੀ।
ਇਹ ਤਾਂ ਜੀ ਸਾਡੇ ਸਾਹਮਣੇ ਬਣ ਰਿਹਾ ਹੁਣ। ਸਾਨੂੰ ਤਾਂ ਆਪ ਗੰਨੇ ਦੀ ਵੀ ਪਛਾਣ ਹੈ। ਚੱਲ ਇਹ ਤਾਂ ਪਹਿਲੇ ਹੀ ਨਹੀਂ ਕੰਮ ਕੋਈ ਇਹੋ ਜਿਹਾ ਕਰਦੇ। ਹਾਂ। ਸਾਨੂੰ ਤਾਂ ਹੁਣ ਆਪ ਗੰਨੇ ਦੀ ਪਛਾਣ ਹੈ ਵੀ ਗੰਨਾ ਕਿਹੜਾ ਕਿਵੇਂ ਦਾ ਹੈ। ਇਹਨਾਂ ਨੇ ਤਾਂ ਗੰਨਾ ਮੈਂ ਆਪ ਲਿਆਉਂਦਾ ਰਿਹਾ, ਮੈਂ ਤਾਂ ਘਰ ਛੋਟੀ ਘਲਾੜੀ ਰੱਖੀ ਹੋਈ ਰਸ ਲਈ।
ਮਤਲਬ ਜਿਹਨੇ ਸ਼ੁੱਧ ਗੁੜ ਲੈਣਾ ਹੈ, ਉਹ ਦੁਸਾਰਨੇ ਆ ਜਿਓ ਅੱਖਾਂ ਮੀਟ ਕੇ, ਅਮਰੀਕ ਦੀ ਘਲਾੜੀ ਤੇ।
ਇੰਨਾ ਨਾ ਜੀ ਕਹੋ।
ਕਿਉਂ?
ਫਿਰ ਪਿੰਡ ਵਾਲਿਆਂ ਨੂੰ ਨਹੀਂ ਮਿਲਦਾ। ਫਿਰ ਬਾਹਰਲੀ ਮਾਰ ਬਹੁਤ ਪੈ ਜਾਂਦੀ ਪਿੰਡ ਵਾਲਿਆਂ ਨੂੰ, ਫਿਰ ਕਈ ਵਾਰ ਤਾਂ ਧੱਕੇ ਧੁੱਕੇ ਨਾਲ ਲਿਜਾਣਾ ਪੈਂਦਾ ਸਾਨੂੰ, ਫਿਰ ਬਾਹਰੋਂ ਹੀ ਇੰਨੇ ਆਰਡਰ ਆ ਜਾਂਦੇ।
ਅੱਛਾ।
ਹਾਂ।
ਨਹੀਂ, ਨਹੀਂ, ਆ ਲੈਣ ਦਿਓ ਤੁਸੀਂ, ਅਸੀਂ ਕਰ ਲੈਂਗੇ, ਨਜਿੱਠ ਲੈਂਗੇ। ਕਿਉਂ ਜੱਗਿਆ?
ਹਾਂ, ਬਿਲਕੁਲ।
ਨਜਿੱਠ ਲੈਂਗੇ, ਆ ਲੈਣ ਦਿਓ, ਬਾਹਰ ਤੇ ਆ ਲੈਣ ਦਿਓ। ਇੱਥੇ ਪਹੁੰਚ ਜਾਓ ਜੀ, ਦੁਸਾਰਨਾ ਪਿੰਡ ਹੈ। ਮੈਂ ਤੁਹਾਨੂੰ ਐਡਰੈਸ ਦੱਸਦਾ, ਬਾਪੂ ਤੇ ਪੁੱਛਦਾ ਐਡਰੈਸ। ਬਾਪੂ, ਐਡਰੈਸ ਕਿਆ ਤੇਰਾ ਹੈ ਬਾਪੂ?
ਇਹ ਤਾਂ ਅਮਰੀਕ ਦੀ ਘਲਾੜੀ ਵੱਜਦੀ ਹੈ, ਬਸ ਇੱਕੋ ਘਲਾੜੀ ਹੈ ਪਿੰਡ 'ਚ।
ਆਏ ਹਾਏ, ਅਮਰੀਕ ਦੀ ਘਲਾੜੀ ਵੱਜਦੀ ਹੈ ਜੀ, ਜਿੱਥੇ ਮਰਜ਼ੀ ਪੁੱਛ ਲਿਓ, ਕੁਰਾਲੀ ਦੇ ਲਾਗੇ, ਹੈ ਨਾ ਜੀ?
ਹਾਂ।
ਕੁਰਾਲੀ ਦੇ ਲਾਗੇ ਦੁਸਾਰਨਾ ਪਿੰਡ ਹੈ, ਜ਼ਿਲ੍ਹਾ ਪੈਂਦਾ ਇਹਨੂੰ ਮੋਹਾਲੀ। ਠੀਕ ਹੈ ਬਾਪੂ?
ਨਾਲੇ ਅਨੰਦਪੁਰ ਸਾਹਿਬ ਦੱਸ ਦੇ।
ਅਨੰਦਪੁਰ ਸਾਹਿਬ ਜ਼ਿਲ੍ਹਾ ਦੱਸ ਦੇ। ਹਾਏ ਹਾਏ, ਪੂਰਾ ਅਪਡੇਟਡ ਆ ਬਾਪੂ, ਹੈਂ। ਅਜੇ ਨਹੀਂ ਬਣਿਆ ਅਨੰਦਪੁਰ ਸਾਹਿਬ, ਅਜੇ ਗੱਲਾਂ ਹੀ ਚੱਲਦੀਆਂ ਬਾਪੂ।
ਹੈਂ, ਗੱਲਾਂ ਚੱਲਦੀਆਂ?
ਅਜੇ ਗੱਲਾਂ ਹੀ ਚੱਲਦੀਆਂ।
ਗੱਲਾਂ ਚੱਲਦੀਆਂ, ਇੱਥੇ ਤਾਂ ਪੱਕਾ ਰਸਤਾ ਕਹਿੰਦੇ ਅਨੰਦਪੁਰ ਸਾਹਿਬ ਦਾ।
ਅੱਛਾ।
ਹਾਂ।
ਚੱਲ ਵਧੀਆ, ਸਿੱਧਾ ਹਾਈਵੇ ਬਣ ਜੂਗਾ। ਹੈਂ, ਗੁਰੂ ਦੀ ਨਗਰੀ ਸਿੱਧੇ ਜਾਵਾਂਗੇ ਠੱਕ ਕਰਦੇ।
ਜਿੱਥੇ ਮਰਜ਼ੀ ਰੱਖ ਲਓ, ਅਸੀਂ ਤਾਂ ਸ਼ੁੱਧ ਗੁੜ ਬਣਾਉਣਾ ਹੈ ਨਾ, ਭਾਵੇਂ ਮੋਹਾਲੀ ਜ਼ਿਲ੍ਹੇ 'ਚ ਪਾ ਦਿਓ, ਭਾਵੇਂ ਅਨੰਦਪੁਰ ਪਾ ਦਿਓ। ਠੀਕ ਹੈ ਬਾਪੂ?
ਠੀਕ ਹੈ।
ਆ ਲਓ ਜੀ।
ਦੇਖੋ, ਆਖਰੀ ਹੈ ਹੁਣ ਇਹ।
ਆਹ ਦੇਖੋ ਜੀ, ਸਫਾਈ ਹੋ ਗਈ ਹੁਣ। ਹੁਣ ਇਸ ਤੋਂ ਬਾਅਦ ਫਿਰ ਬਾਪੂ ਦਾ ਧਿਆਨ ਪੂਰਾ ਜਿਹੜਾ ਨਾ ਜੀ।
ਅੱਛਾ, ਫਿਰ ਕੱਢੋਗੇ?
ਬਾਪੂ, ਆ ਕੇ ਪਾਇਆ ਹੁਣ ਸਾਰੀਆਂ ਗੱਲਾਂ ਦੱਸਣੀਆਂ ਪੁੱਛਣੀਆਂ।
ਇਹ ਤਾਂ ਸੋਡਾ ਪਾਇਆ।
ਅੱਛਾ, ਸੋਡਾ ਪਾ ਤੇ ਆ ਮਾੜਾ ਜਿਹਾ।
ਸੋਡਾ ਪਾਇਆ।
ਅੱਛਾ, ਹੁਣ ਇਹਦੇ ਨਾਲ ਹੋਰ ਮੈਲ ਉਤਰੂਗੀ, ਹੈ ਨਾ?
ਹਾਂ, ਮੈਲ ਉਤਰੂਗੀ ਤਾਂ ਸਫਾਈ।
ਆਹ ਦੇਖੋ ਜੀ, ਬਿਲਕੁਲ ਸ਼ੁੱਧ ਗੁੜ। ਹਾਂਜੀ, ਦੁਸਾਰਨੇ ਬਾਪੂ ਕੋਲ ਮਿਲੂਗਾ। ਆਹ ਦੇਖੋ ਗੁੜ ਦਾ ਰੰਗ ਤੁਹਾਨੂੰ ਮੈਂ ਦਿਖਾਨਾ। ਹਾਂਜੀ, ਮੂਢੇ ਵਾਲਾ ਗੁੜ ਹੈ।
ਮਾੜਾ ਜਿਹਾ ਵਿੱਚ ਚੱਲ, ਆ ਜਾ, ਆ ਜਾ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੇਖੋ ਜੀ, ਆਹ ਬਾਪੂ ਅਮਰੀਕ ਸਿੰਘ, ਆਹ ਜੱਗਾ ਬਾਪੂ ਜੀ ਦਾ ਬੇਟਾ ਹੈ ਜੀ, ਔਰ ਲੱਗੇ ਹੋਏ ਆ ਮਿਹਨਤ ਕਰਨ, ਕੰਮ ਕਰਨ ਲੱਗੇ ਹੋਏ ਆ। ਮੈਂ ਤੁਹਾਨੂੰ ਸੈਟਅਪ ਦਿਖਾ ਰਿਹਾ ਪੂਰਾ। ਆਹ ਦੇਖੋ ਜੀ, ਪਿੰਡ ਦੁਸਾਰਨੇ ਦੇ ਵਿੱਚ ਪਸ਼ੂ ਲਵੇਰਾ ਰੱਖਿਆ ਹੋਇਆ। ਆਹ ਦੇਖੋ ਜੀ, ਟਰੈਕਟਰ ਦੇ ਨਾਲ ਲਾਈ ਹੋਈ ਆ, ਆਹ ਰੇਹੜਾ ਲਾਇਆ ਹੋਇਆ। ਦੇਸੀ ਕੰਮ ਹੈ ਜਮੀ, ਬਹੁਤ ਵਧੀਆ ਗੁੜ ਤੁਹਾਨੂੰ ਇੱਥੇ ਮਿਲੂਗਾ। ਬਾਪੂ ਕੋਲ ਆ ਜਾਓ, ਗੁੜ ਲਓ। ਵਾਹ ਜੀ ਵਾਹ, ਆਹ ਦੇਖੋ ਜੀ, ਕਿਆ ਸੋਹਣਾ ਸੈਟਅਪ ਹੈ। ਦੇਸੀ ਗੁੜ, ਸ਼ੁੱਧ ਗੁੜ।